Bye bye. ਆਪਣੇ ਭਰਾਵਾਂ ਨੂੰ ਭੇਜ ਦਿਓ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਤੇ ਅੱਜ ਨਵਾਂ ਦਿਨ ਤੇ ਨਵੇਂ ਵਲੌਗ ਦੇ ਨਾਲ। ਤੇ ਅੱਜ ਅਸੀਂ ਆਪਣੀ ਮੋਟਰ, ਪਾਣੀ ਵਾਲੀ MOTOR ਤੇ ਚੌਲਾਂ ਦਾ PRASHAD, ਦੇਗ ਜਿਹਨੂੰ ਆਖਿਆ ਜਾਂਦਾ ਦੇਗ, ਤੇ PRASHAD ਦੇਗ ਦੇਣ ਵਾਸਤੇ ਇੱਥੇ ਆਏ ਆ ਜੀ। PRASHAD ਦੇਵਾਂਗੇ ਜੀ ਇੱਥੇ ਅੱਜ MOTOR ਤੇ। ਹਰ ਸਾਲ ਦੇਈਦਾ ਵਾ, ਇਸ ਵਾਰ ਲੇਟ ਹੋ ਗਏ। ਪਹਿਲਾਂ ਝੋਨੇ ਦੇ ਟਾਈਮ 'ਚ ਲਾਈ ਦੇ ਉਦੋਂ ਦੇਈਦਾ, ਇਸ ਵਾਰ ਲੇਟ ਹੋ ਗਏ ਕੁਛ ਪ੍ਰੋਬਲਮ ਹੋਣ ਕਰਕੇ। ਤੇ ਹੁਣ ਅਸੀਂ ਅੱਜ ਚੌਲਾਂ ਦਾ PRASHAD ਦੀ ਦੇਗ ਦੇਣ ਲੱਗੇ ਆ। ਤੇ ਜਿਹਨੂੰ ਅਸੀਂ ਜਰਦਾ ਬੋਲਦੇ, ਜਰਦਾ ਬਣਾਉਣਾ ਜੀ ਮਿੱਠੇ ਚੌਲਾਂ ਦਾ, ਤੇ ਉਹ ਬਣਾਉਣ ਲੱਗੇ ਆ ਅੱਜ। ਤੇ ਅਸੀਂ ਅੱਜ MOTOR ਤੇ ਆਏ ਆ ਆਪਣੀ ਤੇ। ਤੇ ਸਾਡੀ MOTOR, ਇਹ ਖੇਤ ਸਾਡੇ, ਰੱਬ ਦੀ ਕਿਰਪਾ ਨਾਲ ਪੂਰੀ ਮਿਹਰ ਆ ਜੀ, ਇੰਨੇ ਜੋਗਾ ਬਣਾਇਆ ਰੱਬ ਨੇ ਸਾਨੂੰ। ਤੇ MOTOR ਤੇ ਟਰੈਕਟਰ ਖੜਿਆ ਜਿੱਥੇ ਸਮਾਨ ਸਾਰਾ ਲੈ ਕੇ ਆਇਆ ਸੀ ਮੈਂ ਸਾਰੇ। ਤੇ ਇੱਧਰ ਦੇਗ ਬਣਾ ਰਹੇ ਆ ਆਪਾਂ, ਤੇ ਬੈਠੇ ਹੋਏ ਨੇ ਇੱਧਰ ਸਾਰੇ। ਤੇ ਹੁਣ ਬਣਾ ਕੇ ਮੁੜ ਕੇ ਵਰਤਾਵਾਂਗੇ। ਦੇਗ ਤਿਆਰ ਹੋ ਰਹੀ ਹੈ ਜੀ, ਗੈਸ ਤੇ ਹੀ ਬਣਾ ਰਹੇ ਆ। ਤੇ ਦੇਗ ਤਿਆਰ ਹੋ ਰਹੀ ਹੈ। ਇਹ ਭਾਜੀ ਨੂੰ ਅਸੀਂ ਲੈ ਕੇ ਆਏ ਬਣਾਉਣ ਵਾਸਤੇ। ਇਹ ਭਾਜੀ ਸਾਡੀ ਦੇਗ ਬਣਾ ਰਹੇ ਨੇ। ਤੇ ਨਾਲ ਪਾਣੀ, MOTOR ਪੱਤੀ ਵੀ ਨਾਲ ਨਾਲ ਆ ਰਹੀ ਆ। ਭਾਜੀ ਨਾਲ ਨਾਲ ਮੈਚ ਵੇਖ ਰਹੇ ਆ। ਮੈਂ ਭਾਜੀ ਮੈਚ ਦੇਖ ਰਹੇ ਨੇ ਨਾਲ ਨਾਲ ਕ੍ਰਿਕਟ ਦਾ।
ਸ਼ਾਮੀ 5 ਵਜੇ ਤੱਕ ਹੀ ਮਤਲਬ ਪੂਰਾ ਚੱਲਦਾ, ਜਦੋਂ ਰੋਟੀ ਦੇ ਨਾਲ ਵੀ ਸਮਾਨ ਚੱਲਦਾ ਰਿਹਾ ਵਾ।
ਹਾਂ ਕਾਕਾ, ਤੇਰਾ ਨਾਂ ਦੱਸ ਪਹਿਲਾਂ, ਤੇਰਾ ਨਾਂ ਕੀ ਆ? ਤੁਹਾਡਾ?
ਰਾਜਾ।
ਨੀ, ਪੂਰਾ ਨਾਮ ਦੱਸੀਦਾ ਵਾ।
ਰਾਜਨਦੀਪ ਸਿੰਘ।
ਰਾਜਨ। ਤੁਹਾਡਾ ਓਏ?
ਜਗਰਾਜ ਸਿੰਘ।
ਕੀ?
ਜਗਰਾਜ।
ਜੁਗਰਾਜ ਸਿੰਘ।
ਹਾਂਜੀ। ਬਲਜੀਤ ਸਿੰਘ। ਅਨੁਰੀਤ ਕੌਰ।
ਅਨੁਰੀਤ ਕੌਰ। ਤੁਹਾਡਾ?
ਨਵਰੀਤ।
ਤੇ ਉਹ ਗ੍ਰੀਨ ਵਾਲੇ ਦਾ?
ਸੀਰਤ।
ਮਨਸੀਰਤ। ਤੁਹਾਡਾ?
ਸਗਨਪ੍ਰੀਤ ਕੌਰ।
ਸਗਨਪ੍ਰੀਤ ਕੌਰ। ਹੁਣ ਕਿਹੜੀ ਕਲਾਸ ਚ?
ਚੌਥੀ।
ਫੋਰਥ ਚ? ਹਾਂ, ਚੌਥੀ। ਤੁਸੀਂ?
ਚੌਥੀ। ਪੰਜਵੀਂ।
ਪੰਜਵੀਂ।
ਫੋਰਥ।
ਫੋਰਥ।
ਤੀਸਰੀ।
ਤੀਸਰੀ।
ਸੈਕਿੰਡ।
ਸੈਕਿੰਡ।
ਪਹਿਲੀ।
ਪਹਿਲੀ। ਹਾਂ, ਤੁਸੀਂ ਛੋਟੇ ਦੋਵੇਂ ਹੈ। ਤੇ ਉਹ ਤੂੰ ਜੱਗੇ ਦਾ ਮੁੰਡਾ ਹਨਾ? ਤੇ ਤੂੰ ਕਿਸ ਦਾ ਮੁੰਡਾ ਬੱਚੇ?
ਗਾਂਧੀ ਦਾ।
ਗਾਂਧੀ ਦਾ, ਮਹਾਤਮਾ ਗਾਂਧੀ ਦਾ। ਤੇ ਤੁਸੀਂ? ਹੈਂ?
ਭੇਜੇ ਦਾ।
ਭੇਜੇ ਦਾ, ਭੇਜਾ, ਠੀਕ। ਤੁਸੀਂ?
ਬਿੱਕਰ ਦਾ ਦੋਹਤਾ।
ਬਿੱਕਰ ਦਾ ਦੋਹਤਾ ਵਾ। ਅੱਛਾ, ਉਹ ਦੋਹਤਾ ਵਾ, ਠੀਕ ਹੈ, ਨਾਨਕੇ ਆਇਆ ਵਾ। ਤੇ ਤੁਸੀਂ?
ਬਿੱਕਰ ਦੀ ਦੋਹਤੀ।
ਨਾਨੀ ਦਾ ਨਾਂ ਲੈਣ ਡਈ ਆ। ਦੋਵੇਂ ਭੈਣ ਭਰਾ ਜੋ ਨਾ।
ਹਾਂ, ਇੱਕੋ ਜਿਹੇ ਲੱਗਦੇ ਵੀ, ਇੱਕੋ ਜਿਹੇ, ਸੇਮ ਟੂ ਸੇਮ ਆ। ਤੇ ਆਪਣੇ ਗਿਆ ਆਪਣੇ ਮਾਮੇ ਵਰਗਾ ਹੀ ਆ, ਜੱਗੇ ਵਰਗਾ। ਜੱਗੇ ਨਾ ਤੇਰੇ ਮਾਮੇ ਦਾ ਨਾਂ?
ਹਾਂ।
ਮੰਮੀ ਦੀ ਬਾਂਦਰ ਵੀ ਤੇਰੀ ਇਦਾਂ ਦੀ, ਆਹ ਤਾਂ ਆਪਣੀ ਮੰਮੀ ਤੇ ਗਈ ਹੈ। ਤੇ ਕੀ ਤੋਂ ਤੁਸੀਂ?
ਇਹ ਜੱਗੇ ਦੀ।
ਇਹ ਜੱਗੇ ਦੀ ਕੁੜੀ।
ਜੁੱਗੇ ਦੀ, ਅੱਛਾ।
ਲੱਗਦੀ ਜੀ।
ਹਾਂ, ਉਹਦੀ ਮੰਮੀ ਆਪਣੀ ਤੇ ਗਈ ਵਰਗਾ ਮਾਂਦਰਾ। ਇਹ ਅੱਛਾ, ਇਹ ਉਹਦੇ ਗਾਂਧੀ ਦੀ, ਅੱਛਾ, ਜੱਗੇ ਦੇ।
ਆਪਾਂ ਦੋਵੇਂ ਭੈਣ।
ਠੀਕ ਆ, ਤੁਸੀਂ?
ਮੈਂ ਸੇਗੂ ਦੀ ਕੁੜੀ।
ਕਿਹਦੀ?
ਸੇਗੂ ਦੀ ਕੁੜੀ।
ਸੇਗੂ।
ਸੇਗੂ ਮਤਲਬ ਆਕਾਸ਼ ਦੀ ਭੈਣ?
ਹਾਂ।
ਜੱਗਾ ਕੀ ਤੇਰੇ ਭਰਾ ਦਾ ਨਾਂ ਕੀ ਆ?
ਨੀਰਜ। ਨੀਰਜ।
ਉਹਦਾ ਨਾਂ ਕੀ ਕਹਿੰਦੇ ਨੂੰ?
ਨੀਰਜ।
ਹੁਣ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਤੀ ਆ।
ਅੰਕਲ, ਸਤਿ ਸ਼੍ਰੀ ਅਕਾਲ।
ਟਾਇਰ ਨਾ ਜਦੋਂ ਗਿਆ ਨਾ ਇੱਧਰ, ਤੇ ਉਧਰ ਨੂੰ ਕਹਿ ਕੇ ਗਿਆ ਠੇਕੇਦਾਰ ਦੇ ਮੁੰਡੇ ਨੂੰ ਤੇ ਮੈਂ ਤੋਂ ਬਾਅਦ ਦੀ ਅਰਦਾਸ ਹਮਾਰੀ ਜੀਉ ਆਪਣਾ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਆਪ ਜੀ ਦੇ ਦਰ ਕਰਦੇ ਪ੍ਰੀਤਮਾਨ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਅਤੇ ਸਮੂਹ ਪਰਿਵਾਰ ਵੱਲੋਂ ਸਤਿਗੁਰ ਸੱਚੇ ਪਾਤਸ਼ਾਹ ਜੀਓ, ਦੇਗਾਂ ਦੇ ਲੰਗਰ ਤਿਆਰ ਕੀਤੇ ਗਏ। ਸਤਿਗੁਰ ਸੱਚੇ ਪਾਤਸ਼ਾਹ ਜੀਓ, ਕਿਰਪਾ ਕਰੋ, ਆਪ ਜੀ ਨੂੰ ਭੋਗ ਲੱਗੇ, ਭੋਗ ਲੱਗਾ PRASHAD ਆਪ ਜੀ ਸਾਧ ਸੰਗਤ ਵਿੱਚ ਵਰਤੇ। ਜੋ ਜੀ ਸਕੇ ਸੋ ਸਵਾਸ ਸਵਾਸ ਆਪ ਜੀ ਦਾ ਨਾਮ ਜਪੇ। ਸਤਿਗੁਰ ਸੱਚੇ ਪਾਤਸ਼ਾਹ ਜੀ, ਪਰਿਵਾਰ ਦੀਆਂ ਚੜ੍ਹਦੀਆਂ ਕਲਾ, ਆਪਣੇ ਦਰੋਂ ਘਰੋਂ ਗੁਰਸਿੱਖੀ ਨਾਮਦਾਨ ਬਖਸ਼ ਕੇ ਨਿਹਾਲ ਕਰਨਾ, ਕਾਰੋਬਾਰਾਂ ਚ ਵਾਧੇ, ਤੰਦਰੁਸਤੀ ਦੀਆਂ ਬਖਸ਼ਿਸ਼ਾਂ ਕਰਨੀਆਂ, ਕਰੋ ਕਿਰਪਾ। ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਖਾ ਲਓ, ਖਾ ਲਓ, ਪਹਿਲਾਂ ਖਾ ਲਓ, ਫੇਰ ਲੈ ਜਾਇਓ ਘਰੇ। ਆ ਵੇ ਕੁੜੀ ਵੇ ਸ਼ਰਾਰਤਾਂ ਕਰਦੀ ਐ। ਵੀਡੀਓ ਤੁਹਾਡੀ ਪਾ ਦੇਣੀ ਐ ਨੈਟ ਤੇ ਹੁਣ। ਪਾ ਦਈਏ? ਚਲੋ ਠੀਕ ਹੈ।
ਵਲੌਗ ਦਾ ਨਾਮ ਇਹ ਵੀ ਨਾ ਪਾਇਆ, ਸਾਡੀ ਪਾ ਲਿੰਕ ਦੱਸ ਦਿਓ।
ਇਹ
ਆਂਟੀ, ਸਾਡੀ
ਤੁਹਾਡੀ ਪਰ
ਚੰਗਾ, ਪੱਕਾ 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 ਪਾ ਦਾਂਗੇ, ਸਾਰਿਆਂ ਦੀ ਪਾ ਦੇਣੀ ਐ।
ਆਪਣਾ ਲਿੰਕ ਦੱਸ ਦਿਓ, ਆਪਾਂ ਵੇਖ ਲਾਂਗੇ।
ਜ਼ਰੂਰ ਜ਼ਰੂਰ, ਸਾਰਿਆਂ ਨੂੰ ਦੱਸ ਦਾਂਗੇ। ਲਓ ਜੀ, PRASHAD ਲੈ ਕੇ ਜਾਂਦੇ ਹੋਏ ਆਪਣੇ ਘਰ ਨੂੰ। Bye bye. Bye bye. ਆਪਣੇ ਭਰਾਵਾਂ ਨੂੰ ਭੇਜ ਦਿਓ PRASHAD ਲੈਣ ਲਈ, ਆਪਣੀ ਮੰਮੀਆਂ ਨੂੰ, ਡੈਡੀਆਂ ਨੂੰ ਭੇਜ ਦਿਓ। ਹਾਂ, ਦਾਦੀਆਂ ਨੂੰ ਭੇਜ ਦਿਓ।
ਲੋ ਜੀ, ਦੇਗ ਦੀ ਹੋ ਗਈ ਸਮਾਪਤੀ ਤੇ ਹੁਣ ਅਸੀਂ ਚੱਲੇ ਆਂ ਘਰ ਨੂੰ। ਤੇ ਘਰ ਨੂੰ ਚੱਲੇ ਆਂ ਜੀ ਤੇ ਪੈਕਿੰਗ ਕਰ ਲਈ ਆ, ਆਪਣਾ ਸਮਾਨ ਸਾਰਾ ਵਰਤਾਇਆ ਗਿਆ। ਦੇਗ ਬਹੁਤ ਵਧੀਆ ਰਿਹਾ ਕੰਮ ਆਪਣਾ ਤੇ ਸੰਗਤ ਆਈ ਹੈ, ਸੰਗਤ ਨੇ ਚਰਨ ਪਾਏ ਆ ਜੀ ਸਾਡੀ MOTOR ਤੇ, ਤੇ ਰੱਬ ਵਸਦਾ ਹਰ ਕਿਸੇ ਵਿੱਚ। ਤੇ ਹੁਣ ਅਸੀਂ ਚੱਲੇ ਆਂ ਜੀ, ਕਰ ਲਈ ਆ ਪੈਕਿੰਗ ਤੇ ਸਮਾਪਤੀ ਹੋ ਗਈ ਆ ਤੇ ਸ਼ਾਮ ਦਾ ਵੇਲਾ ਹੋ ਗਿਆ ਵਾ। ਹੁਣ ਮੈਂ ਸਮਾਨ ਟਰੈਕਟਰ ਤੇ ਲੱਦਾਂਗਾ ਤੇ ਹੁਣ ਚੱਲਾਂਗੇ ਤੇ ਕਰਦੇ ਆ ਇੱਥੇ ਜੀ ਵਲੌਗ ਦੀ ਸਮਾਪਤੀ ਅੱਜ ਦੀ ਤੇ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। Bye bye, tata, see you.